ਸਟੋਰੀ। ਵਿਧਾਇਕ ਸ਼ੈਰੀ ਕਲਸੀ ਨੇ ਦੀਨਾਨਗਰ ਵਿਖੇ ਸੀ ਐਚ ਸੀ ਸਿੰਘੋਵਾਲ ਹਸਪਤਾਲ ਦੇ ਰੈਨੋਵੇਸ਼ਨ ਦੇ ਕੰਮ ਦਾ ਕੀਤਾ ਉਦਘਾਟਨ। ਕਰਨਲ ਕੁੱਟਮਾਰ ਅਤੇ ਕਿਸਾਨਾਂ ਦੇ ਟਰੈਕਟਰ ਚੋਰੀ ਮਾਮਲਿਆਂ ਤੇ ਵੀ ਬੋਲੇ ਵਿਧਾਇਕ Sharry Kalsi. Bureau chief Davinder Singh Gurdaspur anchor. Gurdaspur ਦੇ ਕਸਬਾ ਦੀਨਾਨਗਰ ਦੇ ਸੀ ਐਚ ਸੀ ਸਿੰਘੋਵਾਲ ਵਿਖੇ ਹਸਪਤਾਲ ਦੀ ਦੋ ਕਰੋੜ ਰੁਪਏ ਦੀ ਲਾਗਤ ਨਾਲ ਰੈਨੋਵੇਸ਼ਨ ਦੇ ਕੰਮ ਦਾ ਉਦਘਾਟਨ ਅੱਜ ਪੰਜਾਬ ਵਰਕਿੰਗ ਪ੍ਰੈਜ਼ੀਡੈਂਟ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਸ਼ੈਰੀ ਕਲਸੀ ਨੇ ਕਰਨਲ ਕੁੱਟਮਾਰ ਮਾਮਲੇ ਤੇ ਬੋਲਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਇਸ ਮਸਲੇ ਨੂੰ ਬੜੀ ਸੰਜੀਦਗੀ ਨਾਲ ਲੈ ਰਹੀ ਹੈ ਅਤੇ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ, ਜੋ ਦੋਸ਼ੀ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਆਮ ਆਦਮੀ ਪਾਰਟੀ ਦੇ ਵਿਧਾਇਕ ਉੱਪਰ ਟਰੈਕਟਰ ਚੋਰੀ ਕਰਨ ਦੇ ਲੱਗ ਰਹੇ ਆਰੋਪ ਮਾਮਲੇ ਤੇ ਬੋਲਦੇ ਹੋਏ ਸ਼ੈਰੀ ਕਲਸੀ ਨੇ ਕਿਹਾ ਕਿ ਇਹ ਸੋਸ਼ਲ ਮੀਡੀਆ ਤੇ ਅਫਵਾਹ ਫੈਲਾਈ ਜਾ ਰਹੀ ਹੈ, ਅਜਿਹੀ ਕੋਈ ਵੀ ਗੱਲ ਨਹੀਂ ਹੈ। ਵੀਓ ਗੁਰਦਾਸਪੁਰ ਦੇ ਕਸਬਾ ਦੀਨਾ।
ਦੋ ਕਰੋੜ ਦੇ ਕਰੀਬ ਜਿਹੜੀ ਇਹ ਬਿਲਡਿੰਗ ਜਿਹੜੀ ਬਿਲਕੁਲ ਇਗਨੋਰ ਕੀਤੀ ਗਈ ਸੀ, ਅਣਦੇਖੀ ਕੀਤੀ ਗਈ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਚੇਅਰਮੈਨ ਰਮਨ ਬਹਿਲ ਜੀ ਔਰ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਦੀਨਾਨਗਰ ਜੀ, ਇਹਨਾਂ ਦੀ ਮਿਹਨਤ ਸਦਕਾ ਅੱਜ ਇਸ ਬਿਲਡਿੰਗ ਨੂੰ ਜਿਹੜਾ ਬੂਰ ਪਿਆ। ਔਰ ਮੇਰੇ ਵੱਡੇ ਵੀਰ ਗੁਰਦੀਪ ਰੰਧਾਵਾ ਜੀ ਵੀ ਜਿਹੜੇ ਉਚੇਚੇ ਤੌਰ ਤੇ ਇਸ ਵਧਾਈ ਦੇ ਮੌਕੇ ਤੇ ਵਧਾਈ ਦੇਣ ਪਹੁੰਚੇ ਨੇ। ਮੈਂ ਦੀਨਾਨਗਰ ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਨਾਲ ਦੱਸਣਾ ਵੀ ਚਾਹੁੰਦਾ ਵਾਂ ਵੀ ਕੱਲ ਇੱਕ ਨਵੀਂ ਜਿਹੜੀ ਐਕਸਰੇ ਦੀ ਪ੍ਰੋਬਲਮ ਆਉਂਦੀ ਸੀ ਅਕਸਰ, ਜਿਹੜਾ ਡਿਜੀਟਲ ਐਕਸਰਾ ਜਿਹੜਾ ਵਾ, ਉਹ ਵੀ ਸ਼ਮਸ਼ੇਰ ਜੀ ਹਲਕਾ ਇੰਚਾਰਜ ਔਰ ਸਾਡੇ ਬਹਿਲ ਸਾਹਿਬ ਦੀ ਮਿਹਨਤ ਸਦਕਾ ਜਿਹੜਾ ਉਹ ਵੀ ਜਿਹੜੀ ਮਸ਼ੀਨ ਦਾ ਕੱਲ ਜਿਹੜਾ ਉਹ ਆ ਚੁੱਕੀ ਹੈ ਤੇ ਉਹ ਲੋਕਾਂ ਨੂੰ ਜਿਹੜੀ ਸੁਵਿਧਾਵਾਂ ਸਿਹਤ ਵੱਲੋਂ ਜਿਹੜੀ ਜੋ ਸਾਡੀ ਸਰਕਾਰ ਦਾ ਮੇਨ ਉਪਰਾਲਾ ਹੈ ਸਿਹਤ ਤੇ ਸਿੱਖਿਆ, ਉਹਦੇ ਤੇ ਬੂਰ ਪੈਂਦਾ ਜਿਹੜਾ ਨਜ਼ਰ ਆ ਰਿਹਾ। ਇਹਦੇ ਵਿੱਚ ਹਸਪੀਟਲ ਦੀ ਜਿਹੜੀ ਨੁਹਾਰ ਹੈ, ਇਹ ਦਿਨ ਪ੍ਰਤੀ ਦਿਨ ਜਿਹੜੀ ਇਹ ਬਦਲਦੀ ਤੁਹਾਨੂੰ ਨਜ਼ਰ ਆਊਗੀ।
ਜਥੇਬੰਦੀ ਬੜਾ ਰੌਲਾ ਪਾ ਰਹੇ, ਸਾਡਾ ਧੱਕਾ ਕਰਤਾ, ਟਰੈਕਟਰਾਂ ਦੇ ਚੋਰੀ ਕਰ ਰਹੇ, ਐਮਐਲਏ ਦੇ ਘਰੋਂ ਮਿਲੇ ਗਏ।
ਦੇਖੋ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇੱਕ ਤੇ ਤੁਸੀਂ ਮੇਰੇ ਸਾਰੇ ਪਰਿਵਾਰ ਦੇ ਜੀਓ, ਇੱਕ ਸੋਸ਼ਲ ਮੀਡੀਆ ਹਰ ਬੰਦੇ ਦੀ ਆਪੋ ਆਪਣੀ ਫੇਸਬੁੱਕ ਆਈਡੀ ਹੈ, ਕੌਣ ਕੀ ਬੋਲ ਰਿਹਾ ਹੈ, ਠੀਕ ਹੈ। ਜੇ ਤੇ ਕੋਈ ਕਿਸੇ ਦੇ ਲੱਗਦਾ ਵੀ ਗਲਤ ਬੋਲਦੇ ਆ, ਹੁਣ ਮੇਰੇ ਵੱਲੋਂ ਵੀ ਰੌਲਾ ਪਾਤਾ, ਕਹਿੰਦੇ ਜੀ ਮੈਂ ਤੇ ਆਸਟ੍ਰੇਲੀਆ ਗਿਆ ਸੀ, ਕਹਿੰਦੇ ਜੀ ਟਰੱਕਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਜੀ। ਮੈਂ ਉਹਨਾਂ ਨੂੰ ਕਿਹਾ ਜੀ ਸੱਤਰ ਪਰਸੈਂਟ ਤੁਹਾਨੂੰ ਦੇ ਦਿੰਦੇ ਆ, ਠੀਕ ਹੈ, ਸਾਨੂੰ ਜਗ੍ਹਾ ਤੇ ਏਰੀਆ ਦੱਸ ਦਿਓ। ਸੋ ਕਹਿਣ ਦਾ ਭਾਵ ਇਹ ਹੈ ਬ੍ਰਦਰ, ਦੇਖੋ ਸੋਸ਼ਲ ਮੀਡੀਆ ਜਿਹੜਾ ਵਾ ਅਸ- ਸਾਨੂੰ ਅਗਾਹ ਕਰਨਾ ਚਾਹੀਦਾ ਸਾਰੇ ਲੋਕਾਂ ਨੂੰ ਵੀ ਵੀ ਆਪਾਂ ਉਸ ਕਦਰ ਯੂਜ਼ ਕਰੀਏ ਵੀ ਐਵੇਂ ਨਹੀਂ ਵੀ ਜਿਹੜੀ ਵੀ ਗੱਲ ਮੂੰਹ ਚ ਆਈ ਆ, ਆਪਾਂ ਕਰਤੀ ਆ ਤੇ ਉਹਦੇ ਨਾਲ ਜਿਹੜਾ ਇੱਕ ਮਾਹੌਲ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਲੇ- ਬਾਕੀ ਕਿਸਾਨ ਸਾਡੇ ਨੇ, ਉਹ ਭਰਾ ਨੇ ਸਾਡੇ, ਠੀਕ ਹੈ। ਸਾਡੀ ਲੜਾਈ ਸੈਂਟਰ ਨਾਲ ਹੈ। ਸਾਡੀ ਲੜਾਈ ਅਹ, ਕਿਸਾਨ ਅਹ, ਅਹ, ਸਾਡੀ ਲੜਾਈ ਆਪਸੀ ਭਾਈਚਾਰੇ ਦੀ ਨਹੀਂ ਹੈਗੀ, ਸਾਡੀ ਸੈਂਟਰ ਨਾਲ ਲੜਾਈ ਹੈ। ਸਾਡੇ ਕੋਲ ਸੈਂਟਰ ਦੀਆਂ ਸਾਡੀਆਂ ਮੰਗਾਂ ਨੇ। ਪਰ ਦੁੱਖ ਦੀ ਗੱਲ ਇਹ, ਦਿੱਕਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਾ ਨਾ ਕ੍ਰੀਏਟ ਹੋਵੇ। ਆਪਾਂ ਤੇ ਪੰਜਾਬ ਸਾਡਾ ਤੇ ਭਾਈਚਾਰਕ ਹੈ, ਚਾਹੇ ਪੁਲਿਸ ਹੈ ਪੰਜਾਬ ਦੀ, ਚਾਹੇ ਕਿਸਾਨ ਹੈ ਪੰਜਾਬ ਦਾ, ਚਾਹੇ ਬਿਜ਼ਨਸਮੈਨ ਹੈ ਪੰਜਾਬ ਦਾ, ਇਹ ਆਪਸੀ ਭਾਈਚਾਰਕ ਸਾਂਝ ਇੱਕ ਗੁਲਦਸਤਾ ਹੈ। ਜੇ ਆਪਾਂ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਆਉਣ ਡੈ ਪਈ ਤੇ ਫਿਰ ਪੰਜਾਬ ਰੰਗਲਾ ਪੰਜਾਬ ਕਹਿੰਦੇ ਹਾਂ ਕਿਤਨਾ ਬਣ ਜੂ? ਜੇ ਪੰਜਾਬ ਆਪਾਂ ਕਹਿੰਦੇ ਹਾਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਫਿਰ ਕਿਤਨਾ ਲੈ ਕੇ ਜਾ ਸਕਦੇ? ਸਾਨੂੰ ਪੰਜਾਬ ਲਈ ਸੁਹਿਰਦ ਹੋ ਕੇ, ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਸਾਡੀਆਂ ਸੈਂਟਰ ਕੋ ਮੰਗਾਂ ਨੇ, ਠੀਕ ਹੈ, ਆਪਾਂ ਨਾਲ ਤਿਆਰ ਆ, ਆਪਾਂ ਹਰ ਪੱਖੋਂ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਜਿੱਥੇ ਸਾਨੂੰ ਸਾਡੇ ਹੱਕ ਮੰਗਣ ਦੀ ਲੋੜ ਹੈ, ਆਪਾਂ ਕਿਸਾਨਾਂ ਦੇ ਵੀਰਾਂ ਦੇ ਨਾਲ ਜਾ ਕੇ ਆਪਾਂ ਉੱਥੇ ਆਪਣਾ ਹੱਕ ਮੰਗਾਂਗੇ। ਬਟ ਆਪਾਂ ਉਹ ਕੰਮ ਨਾ ਕਰੀਏ ਪੰਜਾਬ ਦੇ ਵਿੱਚ ਵੀ ਜਿਹੜਾ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਨਾ ਦੇਈਏ।
ਕਰਨਲ ਕੁੱਟਮਾਰ ਮਾਮਲਾ ਜਿਹੜਾ ਵਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਵਾ, ਸਦਨ ਦੇ ਵਿੱਚ ਵੀ।
ਦੇਖੋ ਜੀ, ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਠੀਕ ਹੈ। ਹੁਣ ਮ- ਮੇਰੀ ਮੇਰੀ ਇੱਕ ਗੱਲ ਦੱਸਿਓ, ਆ ਕੋਈ ਅਹ, ਵਾਰਦਾਤ ਹੋ ਜਾਂਦੀ ਆ, ਮੈਨੂੰ ਇੱਕ ਗੱਲ ਦੱਸਿਓ, ਕੀ ਉਹ ਉਸੇ ਦਿਨ ਹੀ ਟਰੇਸ ਹੋ ਜਾਂਦੀ ਹੈ?
ਪੁਲਿਸ ਤੇ ਰੋਕ ਲੱਗ ਰਿਹਾ ਜੀ,
ਟਾਈਮ ਲੱਗਦਾ ਨਾ ਵੀ ਕੌਣ ਵਾਰਦਾਤ ਕਰ ਗਿਆ ਵਾ, ਕੀ ਆ, ਕਿਹਦੀ ਕਮੀ ਹੈ, ਕਿਹਦਾ ਨਾਮ ਹੈ। ਉਹਦੇ ਅਕੋਰਡਿੰਗ ਜਿਹੜਾ ਵੀ ਕਾਨੂੰਨ ਦੇ ਘੇਰੇ ਦੇ ਵਿੱਚ ਗਲਤ ਪਾਇਆ ਜਾਂਦਾ, ਉਹਦੇ ਤੇ ਕਾਨੂੰਨ ਕਾਰਵਾਈ ਕਰਦਾ, ਠੀਕ ਹੈ ਨਾ? ਹਰ ਕੰਮ ਨੂੰ ਟਾਈਮ ਲੱਗ ਰਿਹਾ, ਬਾਕੀ ਪੁਲਿਸ ਆਪਣਾ ਕੰਮ ਕਰ ਰਹੀ ਹੈ। ਜੇ ਜਿਹਨੇ ਗਲਤੀ ਕੀਤੀ ਹੋਊਗੀ, ਉਹਦੀ ਗਲਤੀ ਤੇ ਗਲਤੀ ਫਿਰ। ਗੱਲ ਸਮਝੇ ਕਿ ਨਹੀਂ? ਆਪਾਂ ਇਹ ਨਾ ਕਹੀਏ ਵੀ ਅਹ, ਪੁਲਿਸ ਘੇਰੇ 'ਚ ਆ ਰਹੀ ਹੈ ਜੀ, ਇਹ ਆ ਰਹੀ ਹੈ। ਹਰ ਕੰਮ ਨੂੰ ਸਮਾਂ ਲੱਗਦਾ। ਅੱਜ ਜੇ ਆਪਾਂ ਸੇਫ ਆ, ਅੱਜ ਜੇ ਥੋੜਾ ਜਿਹਾ ਜਿਹੜਾ ਵਿਰੋਧੀਆਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਗਿਆ, ਜਿਹੜੇ ਗਲਤ ਅਨਸਰਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਕਿਹਦੀ ਦੇਣ ਹੈ? ਪੁਲਿਸ ਦੀ ਦੇਣੀ ਹੈ। ਸੋ ਤੁਹਾਡਾ ਸਾਰਾ
ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਭਗਵੰਤ ਮਾਨ ਜੀ ਦੀ ਅ, ਅਗਵਾਈ ਦੇ ਵਿੱਚ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਚਲਾ- ਚੱਲ ਰਹੀ ਹੈ ਔਰ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਅ, ਸ਼੍ਰੀ ਅ, ਰਮਨ ਬਹਿਲ ਜੀ ਸਾਡੇ ਚੇਅਰਮੈਨ ਹੈ ਪਬਲਿਕ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਮੇਰੇ ਨਾਲ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲੇ ਤੋਂ ਉਚੇਚੇ ਤੌਰ ਤੇ ਆਏ ਨੇ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅ, ਨਾਲ ਗੁਰਦੀਪ ਰੰਧਾਵਾ ਜੀ ਐਮਐਲਏ ਸਾਹਿਬ ਵੀ ਆਏ ਨੇ। ਸਾਰਿਆਂ ਦਾ ਧੰਨਵਾਦ ਕਿ ਅੱਜ ਅੱਜ ਦੋ ਕਰੋੜ ਦਸ ਲੱਖ ਰੁਪਈਆ ਲਗਾ ਕੇ ਇਸ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ ਔਰ ਇਸ ਤੋਂ ਪਹਿਲਾਂ ਇਸ ਦੇ ਨਾਲ ਜਿਹੜੀਆਂ ਵੀ ਕੋਈ ਮਰੀਜ਼ਾਂ ਨੂੰ ਸਹੂਲਤਾਂ ਦੀ ਕਮੀ ਆ ਰਹੀ ਸੀ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾ ਰਹੀਆਂ। ਇੱਥੇ ਬਹੁਤ ਵਧੀਆ ਐਕਸ-ਰੇ ਮਸ਼ੀਨ, ਇੱਥੇ ਡਿਜੀਟਲ ਮਸ਼ੀਨ ਜਿਹੜੀ ਆ ਉਹ ਕਰ ਰੱਖਤੀ ਗਈ ਹੈ। ਮੈਂ ਉਮੀਦ ਕਰਦਾ ਕਿ ਜਿੰਨੇ ਵੀ ਦੀਨਾਨਗਰ ਦੇ ਆਸੇ-ਪਾਸੇ ਦੇ ਸਾਡੇ ਪਿੰਡ ਨੇ, ਉਹਨਾਂ ਸਾਰਿਆਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ ਔਰ ਇੱਥੇ ਤੀਹ ਬੈੱਡ ਦਾ ਜਿਹੜਾ ਹਸਪਤਾਲ ਉਹ ਪ੍ਰੋਪਰ ਯੂਟਿਲਾਈਜ਼ ਹੋਏਗਾ। ਧੰਨਵਾਦ।